ਖੇਡਾਂ ਤੇ ਨਸ਼ੇ, ਖੇਡਾਂ ਤੇ ਨਸ਼ੇ ਦਾ ਬੜਾ ਰਿਸ਼ਤਾ ਨੇੜੇ ਦਾ ਕਹੀਏ ਆਪਾਂ, ਬੜਾ ਖਟਾਸ ਵਾਲਾ ਕਹਿ ਲਈਏ, ਕਿਉਂਕਿ ਖੇਡਾਂ ਨਾਲ ਜੁੜ ਕੇ ਬੰਦਾ ਨਸ਼ਿਆਂ ਤੋਂ ਦੂਰ ਹੁੰਦਾ। ਇਹ ਆਪਾਂ ਸੁਣਦੇ ਆਏ ਹਾਂ ਜਾਂ ਚੱਲ ਵੀ ਰਿਹਾ, ਪਰ ਕਈ ਵਾਰੀ ਇਹ ਵੀ ਉਦਾਹਰਨਾਂ ਦੇਖਣ ਨੂੰ ਮਿਲਦੀਆਂ ਵੀ ਖੇਡਣ ਵਾਲਾ ਵੀ ਕੋਈ ਨਸ਼ੇ ਕਰਨ ਲੱਗ ਗਿਆ, ਉਹ ਵੀ ਇੱਕ ਪਰਸੈਂਟ ਹੋ ਸਕਦਾ। ਪਰ ਖੇਡਾਂ ਅੱਜ ਦੇ ਯੁੱਗ ਵਿੱਚ, ਜਿਹੜਾ ਅਜੋਕਾ ਯੁੱਗ ਚੱਲ ਰਿਹਾ, ਇਹਦੇ 'ਚ ਮੈਂ ਸਮਝਦਾ ਵੀ ਦੋ ਨਸ਼ਿਆਂ ਤੋਂ ਬਚਾਉਂਦੀਆਂ, ਜਿਹਦੇ 'ਚ ਇੱਕ ਨਸ਼ਾ ਤਾਂ ਨਸ਼ਾ ਹੀ ਹੈ ਜਿਹੜਾ ਆਪਾਂ ਨਸ਼ਾ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਕਰਦਾ। ਦੂਜਾ ਜਿਹੜਾ ਖਤਰਨਾਕ ਨਸ਼ਾ ਹੈ ਉਹ ਮੋਬਾਇਲ ਦਾ। ਦੇਖੋ, ਇਹ ਮੇਰੇ ਪਿੰਡ ਭੂੰਦੜ ਦਾ ਗਰਾਊਂਡ ਹੈ। ਸ਼ਾਮ ਨੂੰ ਇੱਥੇ ਤਕਰੀਬਨ ਸੌ, ਸਵਾ ਸੌ, ਡੇਢ ਸੌ ਬੱਚਾ ਪਿੰਡ ਦਾ ਖੇਡਣ ਆਉਂਦਾ। ਤੁਹਾਡੇ ਸਾਹਮਣੇ ਸਾਰੀਆਂ ਗੇਮਾਂ ਚੱਲ ਰਹੀਆਂ, ਜਿਹਦੇ 'ਚ ਫੁੱਟਬਾਲ ਵੀ ਚੱਲ ਰਹੀ ਹੈ, ਕ੍ਰਿਕਟ ਵੀ ਖੇਡ ਰਹੇ ਹੈ, ਕਬੱਡੀ ਵੀ ਚੱਲ ਰਹੀ ਹੈ, ਸਰਕਲ ਕਬੱਡੀ ਵੀ ਖੇਡਦੇ ਆ ਮੁੰਡੇ, ਬੈਡਮਿੰਟਨ ਵੀ ਅੰਦਰ ਕੋਰਟ ਬਣਿਆ ਹੋਇਆ ਉਹਦੇ 'ਚ ਉੱਥੇ ਚੱਲ ਰਹੀ ਹੈ, ਅਤੇ ਰਾਤ ਨੂੰ ਵਾਲੀਬਾਲ ਵੀ ਖੇਡਦੇ ਲਾਈਟਾਂ ਦੇ ਵਿੱਚ, ਉਹ ਵੀ ਗਰਾਊਂਡ ਬਣਿਆ ਹੋਇਆ। ਤਾਂ ਹੁਣ ਇਹ ਦੇਖਣ ਵਾਲੀ ਗੱਲ ਆ ਵੀ ਇਹਦੇ ਨਾਲ ਇਹ ਦੂਜਾ ਨਸ਼ਾ ਜਿਹੜਾ ਮੋਬਾਇਲ ਦੀ ਲਤ ਆ, ਉਹ ਤੋਂ ਵੀ ਬਚ ਰਹੇ ਹਾਂ ਆਪਾਂ, ਕਿਉਂਕਿ ਜਿੰਨੇ ਤੁਸੀਂ ਬੈਠੇ ਆ ਦੇਖੇ ਹੋਏ ਉਲਝੇ ਵੇ ਆ, ਸ਼ੌਂਕ ਸਵਾਦ ਆ ਰਿਹਾ, ਕੁਛ ਨੂੰ ਦੇਖਣ ਆਏ ਆ ਉਹਨਾਂ ਨੂੰ ਸਵਾਦ ਆ ਰਿਹਾ, ਮੈਚ ਚੱਲ ਰਿਹਾ, ਜਿਹੜੇ ਖੇਡ ਰਹੇ ਉਹਨਾਂ ਨੂੰ ਖੇਡ ਦਾ ਸਵਾਦ ਆ ਰਿਹਾ, ਦੇਖਣ ਵਾਲਿਆਂ ਨੂੰ ਖੇਡ ਦੇਖਣ ਦਾ ਸਵਾਦ ਆ ਰਿਹਾ। ਤਾਂ ਮੈਂ ਸਮਝਦਾ ਵੀ ਠੀਕ ਹੈ, ਨਸ਼ਾ ਬਹੁਤ ਭਾਰੂ ਹੈ ਪੰਜਾਬ ਦੇ ਉੱਪਰ, ਪਰ ਨਸ਼ੇ ਤੋਂ ਸਾਈਡ ਲਾਈਨ ਨਸ਼ੇ ਨੂੰ ਕਰਨ ਲਈ ਜਾਂ ਨਸ਼ੇ ਤੋਂ ਬਚਣ ਲਈ ਇਹ ਵੀ ਆਪਾਂ ਨੂੰ ਉਤਸ਼ਾਹਿਤ ਕਰਨਾ ਪਊਗਾ ਵੀ ਬੱਚੇ ਗਰਾਊਂਡਾਂ ਦੇ ਨਾਲ ਜੁੜਨ, ਚਾਹੇ ਉਹ ਖੇਡ ਵੇਖਣ ਹੀ ਜਾਣ। ਜੇ ਅੱਜ ਵੇਖਣ ਜਾਣਗੇ ਤਾਂ ਕੱਲ੍ਹ ਨੂੰ ਖੇਡਣ ਨੂੰ ਵੀ ਦਿਲ ਕਰੂ। ਤਾਂ ਇਸ ਪੱਖ ਤੋਂ ਸਾਡੇ ਨਗਰ ਦਾ ਇਹ ਸ਼ੁਰੂ ਤੋਂ ਲੈ ਕੇ ਹੀ, ਕਿਉਂਕਿ ਅਸੀਂ ਵੀ, ਮੈਂ ਵੀ ਸਵੇਰੇ ਅਸੀਂ ਖੇਡਦੇ ਹਾਂ ਬੈਡਮਿੰਟਨ, ਸੁਬਾਹ ਖੇਡਦੇ ਹਾਂ ਅਸੀਂ ਰਨਿੰਗ ਕਰਕੇ, ਸੁਬਾਹ ਵੀ ਇੱਥੇ ਚਾਲੀ ਤੋਂ ਪੰਜਾਹ ਬੱਚੇ ਹੁੰਦੇ ਆ। ਔਰ ਜਿੰਮ, ਇੱਕ ਗੱਲ ਮੇਰੇ ਤੋਂ ਰਹਿ ਗਈ ਸੀ ਧਿਆਨ 'ਚੋਂ, ਜਿੰਮ ਦੇ ਵਿੱਚ ਵੀ ਸਾਡੇ ਪੱਚੀ ਤੋਂ ਤੀਹ ਬੱਚੇ ਸੁਬਾਹ ਅਤੇ ਦਸ ਬਾਰਾਂ ਬੱਚੇ ਸ਼ਾਮ ਨੂੰ ਜਿਹੜੇ ਜਿੰਮ 'ਚ ਵੀ ਹੁੰਦੇ ਆ। ਤਾਂ ਜਾਣੀ ਕਿ ਮੈਂ ਇਹ ਕਹਿ ਸਕਦਾ ਵੀ ਕਾਫੀ ਲਗਾਵ ਹੈ ਪਿੰਡ ਭੂੰਦੜ ਦਾ ਗਰਾਊਂਡ ਦੇ ਨਾਲ, ਔਰ ਇਹ ਹੋਣਾ ਵੀ ਜ਼ਰੂਰੀ ਹੈ। ਔਰ ਅਗਰ ਗਰਾਊਂਡ ਦੇ ਨਾਲ ਤੁਹਾਡੇ ਬੱਚੇ ਜੁੜਦੇ ਰਹਿਣਗੇ, ਇਹ ਦੇਖ ਲਓ ਵੀ ਜਿਹੜੇ ਪਿੰਡ ਦਾ ਗਰਾਊਂਡ ਖਿਡਾਰੀਆਂ ਨਾਲ ਭਰਿਆ ਰਹੂਗਾ ਸ਼ਾਮ ਨੂੰ, ਜਾਂ ਜਿਹੜੇ ਪਿੰਡ ਦੇ ਗਰਾਊਂਡ 'ਚ ਖਿਡਾਰੀ ਜਾਂ ਮੁੰਡੇ ਪਿੰਡ ਦੇ ਜਾਂ ਨੌਜਵਾਨ ਜਾਂ ਛੋਟੇ ਬੱਚੇ ਜਾਂ ਵੱਡੀ ਉਮਰ ਦੇ ਵੀ ਜਾਂਦੇ ਰਹਿਣਗੇ, ਤਾਂ ਉਹ ਪਿੰਡ ਨੂੰ ਆਪਾਂ ਕਿਤੇ ਨਾ ਕਿਤੇ ਕਹਿ ਸਕਦੇ ਵੀ ਇਹ ਨਸ਼ਿਆਂ ਤੋਂ ਬਚ ਸਕਦਾ।
ਹਾਲਾਂਕਿ ਇਹ ਪਰ ਇਹ ਨਸ਼ਾ ਵੀ ਇੱਕ ਪ੍ਰਵਿਰਤੀ 'ਚ ਇਸ ਤਰ੍ਹਾਂ ਵੜ ਗਿਆ ਵੀ ਨਸ਼ਾ ਠੀਕ ਹੈ, ਬਹੁਤ ਭਿਅੰਕਰ ਭਿਅੰਕਰ ਨਸ਼ੇ ਆ ਗਿਆ, ਬਹੁਤ ਕੁਛ ਹੋ ਗਿਆ, ਸਾਰਾ ਕੁਛ ਹੀ ਚੱਲ ਰਿਹਾ ਇੱਥੇ, ਗਲਤ ਵੀ ਹੈ, ਸਹੀ ਵੀ ਹੈ। ਪਰੰਤੂ ਮਾਤਾ ਪਿਤਾ ਨੂੰ, ਮਾਂ ਬਾਪ ਨੂੰ ਬੱਚਿਆਂ ਨੂੰ ਗਰਾਊਂਡ ਲਈ ਉਤਸ਼ਾਹਿਤ ਕਰਨਾ ਪੈਣਾ। ਆਉਣ ਵਾਲੇ ਭਵਿੱਖ ਦੇ ਵਿੱਚ ਦੋ ਚੀਜ਼ਾਂ ਦੇਖੋ, ਨਸ਼ੇ ਜਿਹੜੇ ਨਸ਼ੇ ਘਾਤਕ ਨਸ਼ੇ ਉਹਨਾਂ ਤੋਂ ਬਚੋਗੇ, ਮੋਬਾਇਲ ਤੋਂ ਬਚ ਰਹੇ ਆ। ਜਿਹੜਾ ਦੋ ਘੰਟੇ ਇੱਥੇ ਲਾਉਣਗੇ ਤਕਰੀਬਨ ਉਹ ਮੋਬਾਇਲ ਤੋਂ ਬਚਦੇ ਆ ਇਹ, ਕਿਉਂਕਿ ਧਰ ਕੇ ਖੇਡਣਾ ਪੈਂਦਾ ਜਾਂ ਖੇਡ ਦੇਖਦੇ ਆ ਤਾਂ ਵੀ ਮੋਬਾਇਲ ਵੱਲ ਧਿਆਨ ਘੱਟ ਜਾਂਦਾ। ਅਤੇ ਜੇ ਇਸ ਚੀਜ਼ ਵੱਲ ਬੱਚੇ ਜਾਣਗੇ ਆਉਣ ਵਾਲੇ ਤਾਂ ਭਵਿੱਖ ਚੰਗਾ ਰਹੇਗਾ। ਔਰ ਤੀਜਾ ਜਿਹੜਾ ਸਭ ਤੋਂ ਵੱਡਾ ਤੁਹਾਡੀ ਸਿਹਤ ਨਾਲ ਜੁੜਿਆ, ਅੱਜ ਬਿਮਾਰੀਆਂ ਨਾਲ ਘਿਰਿਆ ਹੋਇਆ ਪੰਜਾਬ ਹੈ, ਜਿਹੜਾ ਤਾਕਤਵਰ ਪੰਜਾਬ ਸੀ ਉਹ ਬਿਮਾਰੀਆਂ ਵੱਲ ਚੱਲ ਗਿਆ। ਅਤੇ ਖੇਡਾਂ ਜਿਹੜਾ ਤੁਹਾਨੂੰ ਗਰਾਊਂਡ ਹੈ ਇਹ ਤੁਹਾਨੂੰ ਬਿਮਾਰੀਆਂ ਤੋਂ ਵੀ ਬਚਾਊਗਾ, ਕਿਸੇ ਵੀ ਤਰ੍ਹਾਂ ਦੀਆਂ ਹੋ ਸਕਦੀਆਂ ਉਹ। ਤਾਂ ਖੇਡਾਂ ਨਾਲ ਜਾਂ ਗਰਾਊਂਡ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਅਤੇ ਪਿੰਡ ਭੂੰਦੜ ਵਧਾਈ ਦਾ ਪਾਤਰ ਹੈ ਵੀ ਜਿਹਦੇ ਇੰਨੇ ਬੱਚੇ ਜਿਹੜਾ ਗਰਾਊਂਡ 'ਚ ਆਉਂਦੇ ਆ।